ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਲਓ ਵੀ, ਇੱਕ ਹੋਰ ਵੱਡੇ ਰੇਟ ਦਾ ਮਹਿੰਗਾ ਘੋੜਾ ਆ ਗਿਆ ਪੰਜਾਬ ਦੀ ਧਰਤੀ ਤੇ। ਕਹਿਣ ਦਾ ਭਾਵ ਹੈ ਕਿ ਬਹੁਤ ਵੱਡੀ ਇਨਵੈਸਟਮੈਂਟ ਵੀਰ ਹੋਣਾਂ ਕਰਕੇ ਘੋੜਾ ਲੈ ਕੇ ਆਏ ਹੈ। ਇਦਾਂ ਕਹਿ ਦਾਂ ਕਿ ਛੋਟਾ ਜ਼ਿਮੀਂਦਾਰ ਹੈ ਵੀਰ, ਪਰ ਪੈਸੇ ਭਰਾ ਨੇ ਖਾਸੇ ਲਾਤੇ ਐ। ਸਪੋਰਟ ਦੱਬ ਕੇ ਕਰਿਓ। 4-5 ਕਿੱਲਿਆਂ ਦਾ ਮਾਲਕ ਹੈ ਬਾਈ, ਪਰ ਘੋੜਾ ਬਹੁਤ ਹੀ ਸ਼ਾਨਦਾਰ ਲੈ ਕੇ ਆਏ ਆ। ਪਿੰਡ ਹੈ ਭਰਾਵਾਂ ਦਾ ਪੀਰ ਮੁਹੰਮਦ ਤੇ ਜ਼ਿਲ੍ਹਾ ਹੈ ਜੀ ਫਿਰੋਜ਼ਪੁਰ। ਵੀਰ ਕੁਲਦੀਪ ਸਿੰਘ ਉਰਫ ਕਾਲਾ, ਉਹ ਵੀਰ ਦਾ ਘੋੜਾ ਹੈ ਜੀ। ਤੇ ਨਾਲ ਸਾਡਾ ਬੜਾ ਹੀ ਬੀਬਾ ਵੀਰ ਹੈ, ਬੜਾ ਸੁਚੱਜੇ ਢੰਗ ਨਾਲ ਵੀਰ ਬਾਈ ਦਾ ਸਾਥ ਦੇ ਰਿਹਾ ਹੈ, ਬਾਈ ਹਰਪ੍ਰੀਤ ਸਿੰਘ ਸਰਪੰਚ ਉਰਫ ਹੈਪੀ ਕਹਿੰਦੇ ਆ ਬਾਈ ਨੂੰ। ਤੇ ਬਾਈ ਸਾਰੇ ਭਰਾ ਨੇ ਜਿਹੜੇ ਬਾਕੀ ਜਿੰਨੇ ਵੀ ਖੜੇ ਆ ਤੇ ਜਿੰਨੇ ਵੀ ਵੀਡੀਓ ਦੇ ਵਿੱਚ, ਇੰਟਰਵਿਊ ਦੇ ਵਿੱਚ ਬੈਠੇ ਹੋਣਗੇ, ਸਾਰਿਆਂ ਨੇ ਹੀ ਬਾਈ ਦੀ ਸਪੋਰਟ ਕਰੀ ਹੈ, ਕਿਸੇ ਵੀ ਪੱਖ ਤੋਂ ਲਾ ਲਓ। ਤੇ ਵੀਰ ਦਾ ਗੈਪ ਥੋੜਾ ਜਿਹਾ ਜ਼ਿਆਦਾ ਪੈ ਗਿਆ ਸੀ ਘੋੜਿਆਂ ਦੇ ਵਿੱਚ, ਉਂਝ ਤਾਂ ਪਹਿਲਾਂ ਰੱਖੇ ਹੋਏ ਸੀ, ਪਰ ਜੇ ਗੱਲ ਕਰਾਂ ਤੇ ਹੁਣ ਮੋਰ ਐਂਟਰੀ ਭਰਾਵਾਂ ਨੇ, ਯਾਰਾਂ ਨੇ ਨਾਲ ਮਿਲ ਕੇ ਕਰਾਈ ਹੈ। ਤੇ ਬਾਈ ਦੀ ਸਪੋਰਟ ਦੱਬ ਕੇ ਕਰਿਓ, ਵੀਡੀਓ ਸ਼ੇਅਰ ਕਰ ਦਿਓ ਤੇ ਬਾਈ ਦਾ ਹੌਸਲਾ ਵਧਾ ਦਿਓ। ਬਸ ਸ਼ੁਰੂ ਦੇ ਵਿੱਚ ਤੁਹਾਨੂੰ ਕੱਲਾ ਮੈਂ ਘੋੜੇ ਦਾ ਨਾਂ ਦੱਸਣਾ ਹੈ ਤੇ ਨਾਂ ਵੀਰ ਹੋਣਾਂ ਰੱਖਿਆ ਹੈ TANK. ਤੇ ਬਾਕੀ ਖਾਨਦਾਨ ਬਾਰੇ ਆਪਾਂ ਬਾਈਆਂ ਤੋਂ ਹੀ ਪੁੱਛਣਾ ਹੈ ਵੀਡੀਓ ਦੇ ਵਿੱਚ। ਬਾਕੀ ਜੇ ਬਿਊਟੀ ਦੀ ਗੱਲ ਕਰਾਂ, ਕੰਨ ਕਨੌਤੀ ਦੀ ਗੱਲ ਕਰਾਂ, ਖਾਨਦਾਨ ਦੀ ਗੱਲ ਕਰਾਂ, ਕਹਿੰਦੇ ਐ ਵੀ ਜਿਹੜਾ ਇਹਦਾ ਖਾਨਦਾਨ ਹੈ ਉਹ ਵੀ ਬਹੁਤ ਬ੍ਰਾਂਡਡ ਖੂਨ ਹੈ, ਯਾਨੀ ਕਿ ਬੜੇ ਵੱਡੇ ਲੈਜੈਂਡ ਲਾਈਨ ਦਾ ਇਹ ਘੋੜਾ ਹੈ। ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਘੋੜੇ ਦਾ ਕੱਲਾ ਕੱਲਾ ਭਾਗ, ਤੁਹਾਨੂੰ ਕੱਲਾ ਕੱਲਾ ਪਾਰਟ ਦਿਖਾਉਨੇ ਆ। ਬਾਕੀ ਇੰਨੀ ਕੁ ਬੇਨਤੀ ਹੈ ਕਿ ਸ਼ੇਅਰ ਕਰਕੇ ਵੀਰ ਦੇ ਸਿਰ ਤੇ ਸਪੋਰਟ ਦਾ ਹੱਥ ਜ਼ਰੂਰ ਰੱਖਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜੇ ਵਾਲੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਵੀਰ ਕੁਲਵੰਤ ਸਿੰਘ ਬਰਨਾਲਾ, ਪਰਮ ਖਹਿਰਾ, ਬਲਰਾਜ ਹੁੰਦਰ, ਬ੍ਰਹਮ ਅਸਤਰ ਘੋੜੇ ਵਾਲੇ, ਗੁਰਲਾਬ ਬਾਜਵਾ, ਸੋਨੂ ਚੀਮਾ, ਗੁਰਸੇਵਕ ਗਿੱਲ, ਮਲਕੀਤ ਸਿੰਘ, ਗੁਰਤੇਜ ਢਿੱਲੋਂ, ਪਰਮਿੰਦਰ ਸੰਧੂ ਡਾਲਰ ਘੋੜੇ ਵਾਲੇ, ਕੁਲਜੀਤ ਸਿੰਘ, ਦਿਲਬਾਗ ਮਿੱਡੇ ਘੋੜੇ ਵਾਲੇ, ਬਾਈ ਗੁਰਮੀਤ ਸੰਧੂ। ਆਜੋ ਕਰਦੇ ਆਂ ਗੱਲਬਾਤ, ਕਰਦੇ ਆਂ ਗੱਲਾਂ, ਵਿਖਾਉਂਦੇ ਆਂ ਭਰਾਵਾਂ ਦਾ ਘੋੜਾ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਆ, ਉਹਨਾਂ ਵੀਰਾਂ ਨੂੰ ਵੀ ਨਿੱਘਾ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਬਾਈ ਹੋਣਾਂ ਦਾ ਇੱਕ ਨਵਾਂ ਘੋੜਾ ਤੁਹਾਨੂੰ ਮੈਂ ਵਿਖਾ ਕੇ ਹਟਿਆ। ਹਜੇ ਨਵਾਂ ਨਵਾਂ ਕਹਿ ਦਈਏ ਨਾ ਕਿ ਬਾਈ ਹੋਣਾਂ ਦੇ ਪਿੰਡ ਪਹੁੰਚਿਆ ਹੀ ਹੈ। ਪਿੰਡ ਵੀਰਾਂ ਦਾ ਹੈਗਾ ਹੈ ਜੀ ਪੀਰ ਮੁਹੰਮਦ ਤੇ ਜ਼ਿਲ੍ਹਾ ਪੈ ਜਾਂਦਾ ਹੈ ਜੀ ਫਿਰੋਜ਼ਪੁਰ। ਤੇ ਕਹਿੰਦੇ ਵੀ ਪਹਿਲਾਂ ਘੋੜੇ ਰੱਖਿਆਂ ਨੂੰ ਤਾਂ ਜੱਦੀ ਪੁਸ਼ਤੀ ਸ਼ੌਂਕ ਮੰਨ ਲਓ, ਪਰ ਵਿੱਚੋਂ ਕਹਿੰਦੇ ਵੀ ਥੋੜਾ ਜਿਹਾ ਗੈਪ ਪੈ ਗਿਆ। ਹੁਣ ਉਹ ਗੈਪ ਨੂੰ ਪੂਰਾ ਕਿਵੇਂ ਕਰਨਗੇ, ਇਹ ਵੀ ਸਵਾਲ ਹੈ, ਉਹ ਵੀ ਪੁੱਛਾਂਗੇ। ਬਾਕੀ ਗੱਲ ਇਹ ਆ ਵੀ ਬੰਦੇ ਬੜੇ ਲੱਠੇ ਆ, ਬੰਦੇ ਬਾਹਲੇ ਘੈਂਟ ਲੱਗੇ ਮੈਨੂੰ ਦਿਲੋਂ। ਮੈਂ ਇਹ ਗੱਲ ਕਹਿਣਾ, ਇੱਕ ਵਾਰੀ ਬੰਦਿਆਂ ਨਾਲ ਘੋੜਾ ਦੇਖ ਕੇ ਭਰਾਵਾਂ ਨੂੰ ਵਧਾਈ ਯਾਰ ਜ਼ਰੂਰ ਦੇ ਦਿਓ। ਤੁਹਾਡੀ ਇੱਕ ਵੱਡੀ ਸਪੋਰਟ ਹੋਊਗੀ ਜੇ ਤੁਸੀਂ ਭਰਾ ਨਾਲ ਗੱਲ ਕਰਕੇ ਬਾਈਆਂ ਦਾ ਮਾਣ ਵਧਾਉਂਦੇ ਹੋ, ਬਾਈਆਂ ਨੂੰ ਹੌਸਲਾ ਦਿੰਦੇ ਹੋ ਜਾਂ ਘੋੜੇ ਦੀਆਂ ਬਰੀਕੀਆਂ ਬਾਰੇ ਦੱਸਦੇ ਹੋ, ਕਿਹੜੇ ਘੋੜੇ ਦਾ ਪੁੱਤ ਹੈ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ ਤੇ ਕੀ ਹਿਸਾਬ ਕਿਤਾਬ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਕਰਨੀਆਂ। ਸੋ ਘੋੜਾ ਵਧੀਆ ਵੱਡੇ ਰੇਟ ਤੇ ਵਿਕ ਕੇ ਪਹੁੰਚਿਆ ਬਾਈ ਹੁਣਾਂ ਦੇ ਕੋਲ। ਆਪਣੇ ਨਾਲ ਵੀਰ ਹੈ ਜਿਨ੍ਹਾਂ ਦੇ ਮੰਨ ਲਓ ਫਾਰਮ ਤੇ ਘੋੜਾ ਹੈ, ਬਾਈ ਕੁਲਦੀਪ ਸਿੰਘ ਉਰਫ ਕਾਲਾ ਵੀਰ। ਨਾਲ ਆਪਣੇ ਬੈਠਾ ਹੈ ਬਾਈ ਹਰਪ੍ਰੀਤ ਵੀਰ ਨੂੰ ਸਰਪੰਚ ਵੀ ਕਹਿ ਦਿੰਦੇ ਆ, ਹੈਪੀ ਭਰਾ ਆਪਣਾ। ਇੱਧਰ ਵੀਰ ਬੈਠਾ ਹੈ ਦਲਜੀਤ ਸਿੰਘ ਦੁੱਲਾ, ਉਹਦੇ ਨਾਲ ਬੈਠਾ ਹੈ ਵੀਰ ਗੋਰਾ। ਅੱਛਾ, ਇੱਧਰ ਸਰਦਾਰ ਸਾਹਿਬ ਬੈਠੇ ਨੇ ਬਾਈ ਨਿਸ਼ਾਨ ਸਿੰਘ ਦੇ ਪਰਲੇ ਪਾਸੇ ਵੀਰ ਗੁਰਪ੍ਰੀਤ ਬੈਠਾ ਹੈ ਤੇ ਪਿਛਲੇ ਪਾਸੇ ਸਰਪੰਚ ਸਾਹਿਬ ਦਾ ਕੀ ਨਾਂ ਸੀਗਾ ਵੀਰ ਦਾ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਬਾਈ। ਤੇ ਬਾਕੀ ਸਾਰੇ ਭਰਾ ਸੱਜੀਆਂ ਖੱਬੀਆਂ ਬਾਹਾਂ ਬੈਠੀਆਂ, ਸਪੋਰਟ ਦੇ ਵਿੱਚ ਭਰਾ ਖੜੇ ਆ। ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆ, ਫਿਰ ਸਾਰੀ ਜਾਣਕਾਰੀ ਦਿੰਦੇ ਆ। ਵੀਡੀਓ ਚੱਲਦੀ ਚੱਲਦੀ ਜਰੂਰ ਫਿਰ ਤੋਂ ਮੈਂ ਬੇਨਤੀ ਸ਼ੁਰੂ 'ਚ ਹੀ ਕਰਦਾ, ਚੰਗੀ ਲੱਗੇ ਤਾਂ ਜਰੂਰ ਸਪੋਰਟ ਕਰਿਓ। ਘੋੜਾ ਵੀ ਚੰਗਾ ਹੈ, ਬਾਕੀ ਆਪਾਂ ਗੱਲਬਾਤ ਕਰਦੇ ਆ, ਪਹਿਲਾਂ ਸਵਾਗਤ ਕਰਦੇ ਆ ਬਾਈ ਜੀ, ਸਾਰਿਆਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਵੀਰੇ।
ਧੰਨਵਾਦ ਧੰਨਵਾਦ।
ਬਹੁਤ ਬਹੁਤ
ਹੋਰ ਹੈਪੀ ਕਾਇਮ ਸਿਹਤਾਂ?
ਤੁਹਾਡੇ ਸਰੋਤਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਹਾਂਜੀ।
ਚੜ੍ਹਦੀ ਕਲਾ ਹੈ?
ਬਹੁਤ ਚੜ੍ਹਦੀ ਕਲਾ ਵੀਰੇ।
ਹੈਪੀ, ਜਦੋਂ ਮੰਨ ਕੇ ਚੱਲ ਵੀ ਜਿੱਦਾਂ ਮੈਂ ਭਰਾਵਾਂ ਨੂੰ ਸ਼ੁਰੂ ਦੱਸਿਆ ਵੀ ਸ਼ੌਂਕ ਵਾਕਈ ਜੱਦੀ ਪੁਸ਼ਤੀ ਸ਼ੁਰੂ ਤੋਂ ਰਿਹਾ।
ਹਾਂਜੀ। ਹਾਂਜੀ, ਖਾਨਦਾਨੀ ਸ਼ੌਂਕ ਆ ਵੀਰੇ।
ਤੁਸੀਂ ਪਿੱਛੋਂ ਪਾਕਿਸਤਾਨ ਤੋਂ ਆਏ ਹੋ?
ਹਾਂਜੀ ਹਾਂਜੀ।
ਅੱਛਾ, ਉਦੋਂ ਦਾ ਹੀ ਘੋੜੀਆਂ ਰੱਖਦੇ ਆ ਪਰਿਵਾਰ ਦੇ ਵਿੱਚ?
ਹਾਂਜੀ, ਉਦੋਂ ਤੋਂ ਰੱਖਦੇ ਜੀ। ਹਾਂਜੀ, ਇੱਕ ਦੋ ਘੋੜੀਆਂ ਹੁੰਦੀਆਂ ਹੁੰਦੀਆਂ ਵੀਰੇ ਹਮੇਸ਼ਾ ਹੀ।
ਤੇ ਘੋੜੇ ਕਿੰਨੇ ਕੁ ਸਾਹਣ ਮੰਨ ਲਓ ਕਿ ਪਹਿਲਾ ਘੋੜਾ ਹੈ ਜਾਂ ਕਿੱਦਾਂ ਹੈ?
ਨਹੀਂ ਵੀਰੇ, ਇਸ ਤੋਂ ਪਹਿਲਾਂ ਵੀ ਸਾਹਣ ਰੱਖਿਆ ਹੋਇਆ ਸੀ ਜੀ।
ਮਾਰਵਾੜੀ ਕਿਹਨੂੰ ਕਰਾਇਆ ਸੀਗਾ?
ਉਹ ਮਾਰਵਾੜੀ ਸੀ, ਜੈਡ ਬਲੈਕ ਸੀ ਵੀਰੇ ਉਹ।
ਅੱਛਾ, ਤੇ ਇਹ ਦੂਜਾ ਸਾਹਣ ਹੈ?
ਹਾਂਜੀ ਹਾਂਜੀ। ਬਹੁਤ ਚੰਗਾ। ਹਾਂਜੀ, ਇਹ ਦੂਜਾ ਸਾਹਣ ਹੈ ਜੀ।
ਅੱਛਾ, ਜਿਹੜਾ ਗੈਪ ਦੀ ਮੈਂ ਗੱਲ ਕਰੀ ਹੈ ਭਰਾਵਾਂ ਨਾਲ, ਕਿੱਥੋਂ ਕਿੰਨੀ ਵੀ ਸੰਨ ਤੋਂ ਗੈਪ ਪਿਆ ਸੀਗਾ?
ਹਾਂਜੀ ਹਾਂਜੀ। ਇਹ ਵੀਰੇ 2010 ਤੋਂ ਲੈ ਕੇ ਹੁਣ ਤੱਕ ਗੈਪ ਪਿਆ ਜੀ।
ਅੱਛਾ, ਇਹ ਜਿਹੜਾ 14-15 ਸਾਲਾਂ ਦਾ ਹੈਪੀ ਗੈਪ ਹੈ ਬਾਈ, ਇਹ ਫਿਰ ਪੂਰਾ ਕਿਵੇਂ ਹੋਊਗਾ?
ਹਾਂਜੀ ਹਾਂਜੀ। ਹਾਂਜੀ ਵੀਰੇ। ਇਹ ਵੀਰੇ ਸਪੋਰਟ ਨਾਲ, ਭਰਾਵਾਂ ਦੀ ਸਪੋਰਟ ਨਾਲ ਹੀ, ਸਾਰਿਆਂ ਦੀ ਸਪੋਰਟ ਦੇ ਨਾਲ ਪੂਰਾ ਹੋਊਗਾ।
ਜੀ
ਆਪਣੇ ਸਪੋਰਟ ਕਰਨ ਹੀ ਹਨਾ ਜੀ, ਘੋੜਾ ਲੈ ਕੇ ਆਏ ਆ ਤੇ ਤੇ ਪੂਰਾ ਹੋ ਜਾਊਗਾ ਜੀ, ਜਲਦੀ ਪੂਰਾ ਹੋ ਜਾਊਗਾ।
ਜੀ, ਹਾਂ, ਚੜ੍ਹਦੀ ਕਲਾ ਕਰੇ ਪ੍ਰਮਾਤਮਾ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਚੰਗਾ ਘੋੜਾ ਬਾਈ, ਤੁਹਾਨੂੰ ਸਾਰੇ ਪਰਿਵਾਰ ਨੂੰ, ਸਾਰੇ ਭਰਾਵਾਂ ਨੂੰ ਭਾਈ ਕਰੋੜ ਕਰੋੜ ਮੁਬਾਰਕਾਂ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਤੁਹਾਡੀ ਬਾਂਹ ਫੜੀ ਰੱਖੇ।
ਕਿ ਘੋੜਾ ਬਹੁਤ ਚੰਗਾ ਵੀਰੇ ਹਨਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਧੰਨਵਾਦ ਜੀ। ਹਾਂਜੀ
ਅੱਛਾ, ਘੋੜਾ ਕਹਿੰਦੇ ਵੀ ਜਦੋਂ ਪਹਿਲਾਂ ਵੀ ਨਿਗਾਹ ਦੇ ਵਿੱਚ ਸੀਗਾ ਕਿ ਅਚਾਨਕ ਹੀ ਗੱਲ ਬਣੀ, ਘੋੜਾ ਲੈਣ ਦਾ ਵਿਚਾਰ ਕਿਵੇਂ ਬਣਿਆ ਜੀ?
ਹਾਂਜੀ ਵੀਰੇ। ਇਹ ਵੀਰੇ ਅਸੀਂ ਤਾਂ ਘੋੜੀ ਲੈਣ ਗਏ ਸੀ ਮੰਡੀ ਦੇ ਵਿੱਚ ਜੀ।
ਅੱਛਾ,
ਘੋੜਾ ਦੇਖ ਕੇ ਸਾਡੇ ਤੋਂ ਪਾਸੇ ਹਟਿਆ ਨਹੀਂ ਗਿਆ ਜੀ।
ਨਹੀਂ ਮੰਡੀ ਕਿਹੜੀ ਭਲਾ?
ਤੇ ਜਗਰਾਉਂ ਮੰਡੀ ਤੋਂ ਗਏ ਸੀ।
ਅੱਛਾ, ਹੂੰ
ਹਾਂਜੀ ਹਾਂਜੀ। ਤੇ ਜਦੋਂ ਉੱਥੇ ਘੋੜਾ ਦੇਖਿਆ ਵੀਰੇ, ਦਿਲ ਹੀ ਸਾਡਾ ਉੱਥੇ ਹੀ ਮੁੜ ਕੇ ਘੋੜਾ ਲੈਣ ਨੂੰ ਦਿਲ ਕਰ ਆਇਆ ਕਿ ਘੋੜਾ ਲੈਣਾ ਹੀ ਲੈਣਾ ਜੀ।
ਹੂੰ
ਗਿਆ ਤਾਂ ਘੋੜੀ ਲੈਣ ਦੀ ਵੀਰੇ ਹਨਾ, ਤੇ 4-5 ਘੰਟੇ ਅਸੀਂ ਘੋੜੇ ਦੇ ਕੋਲ ਕੋਲ ਹੀ ਰਹਿ ਕੇ ਅਸੀਂ ਇਹ ਘੋੜਾ ਹੀ ਲੈਣਾ, ਇੰਨਾ ਦਿਲ ਨੂੰ ਭਾ ਗਿਆ ਕਿ ਲੋੜ ਤੋਂ ਜ਼ਿਆਦਾ।
ਜੀ, ਹੂੰ ਜੀ।
ਹਾਂਜੀ ਹਾਂਜੀ।
ਅੱਛਾ, ਇਹਦਾ ਨਾਂ ਕੀ ਰੱਖਤਾ ਵੱਡੇ ਬਾਈ?
ਇਹਦਾ ਨਾਂ TANK ਆ ਵੀਰੇ, ਪਿੱਛੇ ਵੀਰਾਂ ਨੇ ਰੱਖਿਆ ਸੀ ਤੇ TANK ਹੀ ਆ ਨਾਮ।
TANK ਜੀ।
ਹਾਂਜੀ ਹਾਂਜੀ। ਤੇ ਹੈਗਾ ਵੀ ਵੀਰੇ TANK ਹੀ ਆ ਜੀ।
ਲੈ ਵੀ ਸੱਜਣੋ, ਹੈਗਾ ਵੀ TANK, ਲੰਮਾ ਬਹੁਤ ਹੈ, ਘੋੜੇ ਦੀ ਲੈਂਥ ਬਹੁਤ ਹੈ ਘੋੜੇ ਦਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਇਹ ਜੇ ਮੈਂ ਗੱਲ ਕਰਾਂ, ਇਹ ਆਪ ਹੈ ਕਿਹੜੇ ਦਾ?
ਇਹ ਵੀਰੇ ਕੋਹੇ ਨੂਰ ਦਾ ਬੱਚਾ ਹੈ ਜੀ।
ਅਲੀ ਕਿਰਲਗੜ੍ਹ ਵਾਲੀ ਲੈਣ ਆ ਗਈ ਜੀ।
ਅਲੀ, ਹਾਂਜੀ, ਅਲੀ ਕਿਰਲਗੜ੍ਹ ਵਾਲੀ ਲੈਣ।
ਤੇ ਮਾਂ ਵਾਲੇ ਪਾਸਿਓਂ ਜੀ?
ਮਾਂ ਅਲੀਸ਼ਾਨ ਲੈਣ ਜੀ।
ਮਾਂ ਆਲੀਸ਼ਾਨ ਲਾਈਨ ਦੀ ਹੈ।
ਹਾਂਜੀ ਵੀਰੇ।
ਤੇ ਫਿਰ ਗੱਲ ਆ ਜਾਂਦੀ ਹੈ ਵੀ ਇਹਦੇ ਵੀ ਘੋੜਿਆਂ ਦੇ ਵਿੱਚ ਤੁਹਾਨੂੰ ਵੀ ਕਾਫੀ ਟਾਈਮ ਤੁਹਾਡੇ, ਤੁਸੀਂ ਵੀ ਵਿਖਾ ਕੇ ਲਿਆਏ ਹੋ ਜਾਨਵਰ ਹਨਾ।
ਹਾਂਜੀ ਹਾਂਜੀ ਵੀਰੇ।
ਬਾਈ ਦੇ ਕੋਲ ਵੀ ਸਮੁੰਦਰ ਦਾ ਬੱਚਾ ਬੜਾ ਚੰਗਾ ਬਾਈ ਤਿਆਰ ਕਰੀ ਜਾਂਦਾ ਤੇ ਉਹ ਵੀ ਬੜਾ ਲੰਮਾ ਲੰਜਾ ਹੈ।
ਹੂੰ।
ਉਹ ਵੀ ਵੀਰ ਹੋਣੀ 4-5 ਮਹੀਨੇ ਤੱਕ ਲਾਂਚ ਕਰਨਗੇ।
ਹਾਂਜੀ
ਹਜੇ ਤਾਂ ਛੋਟਾ ਹੈ ਹਨਾ, ਕਿੰਨੇ ਟਾਈਮ ਦਾ ਹੈ?
ਹਾਂਜੀ ਹਾਂਜੀ ਹਾਂਜੀ, 2 ਸਾਲ ਦਾ ਹੋਇਆ ਜੀ ਬੱਚਾ ਹਾਂਜੀ।
2 ਸਾਲ ਦਾ ਹੈ ਹਜੇ।
ਹਾਂਜੀ
ਤੇ ਮੈਂ ਤਾਂ ਇਹ ਸਵਾਲ ਪੁੱਛਣ ਲੱਗਾ ਵੀ ਬਾਈ ਹੈਪੀ, ਤੈਨੂੰ ਕੀ ਲੱਗਾ ਘੋੜੇ 'ਚ ਚੰਗਾ ਜਾਂ ਕਿਹੜੀਆਂ ਬਰੀਕੀਆਂ ਨੇ ਆਕਰਸ਼ਿਤ ਕੀਤਾ?
ਵੀਰੇ, ਘੋੜਾ ਤੁਸੀਂ ਵੀ ਦੇਖਿਆ ਹਨਾ, ਬਹੁਤ ਜ਼ਿਆਦਾ ਚੰਗਾ ਜੀ। ਜਿਹੜਾ ਇੱਕ ਵਾਰ ਦੇਖਦਾ ਦੇਖਦਾ ਹੀ ਰਹਿੰਦਾ ਜੀ। ਉਹਦੀ ਬਾਡੀ ਸਟਰਕਚਰ ਦੇਖੋ ਵੀਰੇ, ਉਹਦੀ ਹਾਈਟ ਵੀਰੇ 66 ਇੰਚ ਫੱਟੀ ਵਾਲਾ, ਜਿਹੜਾ ਆਪਣੀ 66 ਇੰਚ, ਝੂਠਾਂ ਵਾਲੀ 66 ਇੰਚ ਤਾਂ ਸਾਰੇ ਕਹੀ ਜਾਂਦੇ ਜੀ।
ਕਿਹੜੀਆਂ ਬਰੀਕੀਆਂ ਦੀ ਗੱਲ ਕਰਦੇ ਆਪਾਂ? ਹਾਂ ਜੀ,
66 ਤੋਂ ਛੱਡੋ ਤੁਸੀਂ 70 72 ਆਮ ਹੀ ਕਹਿਣ ਲੱਗ ਪਏ ਹਨਾ ਜੀ।
ਹਾਂ
66 ਤੋਂ ਤਾਂ ਛੋਟਾ ਸਮਝਣਗੇ ਲੋਕ, ਪਰ ਇਹ ਆਪਣਾ 66 ਜਿਹੜਾ ਲੋਕਾਂ ਦਾ 70 ਇੰਚ ਹੈ ਜੀ।
ਜੀ, ਹਾਂ।
ਠੀਕ ਹੈ ਜੀ, ਜਿਹੜੇ ਹਾਂਜੀ ਫੱਟੀ ਵਾਲਾ ਜੀ।
ਫੱਟੀ ਵਾਲਾ ਸੱਜਣੋ, ਬਾਈ ਦੇ ਕਹਿਣ ਦਾ ਭਾਵ ਵੀ ਭਾਈ 66 ਇੰਚ ਹਾਈਟ ਹੈ।
ਹਾਂਜੀ ਹਾਂਜੀ ਹਾਂਜੀ
ਕੋਈ ਵੀ ਭਰਾ ਆਣ ਕੇ ਤੇ ਤੁਸੀਂ ਵੀਰ ਦੇ ਫਾਰਮ ਤੇ ਇੱਕ ਵਾਰੀ ਗੇੜਾ ਮਾਰੇ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਸੂਤਰ ਵੱਧ ਭਾਵੇਂ ਨਿਕਲੇ, ਘੱਟ ਨਹੀਂ ਨਿਕਲਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਮਰ ਕਿੰਨੀ ਹੈ ਇਹਦੀ ਬਾਈ?
ਇਹ 6 ਪੌਣੇ 6 ਸਾਲ ਦਾ ਹੋ ਗਿਆ ਜੀ, 6 ਸਾਲ ਦਾ ਲਾ ਲਓ ਤੁਸੀਂ। ਹਾਂ, ਲਗਭਗ 6 ਸਾਲ।
ਲਗਭਗ 6 ਸਾਲ ਹਨਾ।
ਹਾਂਜੀ ਹਾਂਜੀ
ਤੇ ਫਿਰ 6 ਸਾਲਾਂ ਦਾ ਘੋੜਾ ਹੈ ਬਾਈ, ਤੇ ਅਜੇ ਤੱਕ ਕਹਿੰਦੇ ਵੀ ਮੀਡੀਆ ਤੇ ਇੱਕ ਵੀਡੀਓ ਨਹੀਂ ਬਣੀ, ਨਾ ਕਦੇ ਫੋਟੋਗ੍ਰਾਫੀ। ਜਾਂ ਕਿਹੜੇ ਭਰਾਵਾਂ ਕੋਲੇ ਸੀ ਤੇ ਆਏ ਕਿਉਂ ਨਹੀਂ ਮੀਡੀਆ ਤੇ?
ਹਾਂਜੀ ਹਾਂਜੀ ਵੀਰੇ, ਬਹੁਤ ਘੱਟ ਜੀ। ਇਹ ਬੋਵੀ ਵੀਰ ਆ ਨਾਰ ਬਾਣੇ ਤੋਂ ਆ ਵੀਰੇ, ਹਨਾ ਜੀ।
ਅੱਛਾ, ਤੇ ਉਹਨਾਂ ਨੇ ਕੱਢਿਆ ਹੀ ਨਹੀਂ ਪਹਿਲਾਂ, ਅੱਜ ਪਹਿਲੀ ਵੀਡੀਓ ਇਹਦੀ।
ਹਾਂਜੀ ਹਾਂਜੀ ਬਾਈ। ਹਾਂਜੀ, ਕੱਢਿਆ ਨੀ ਜੀ। ਹਾਂਜੀ, ਅੱਜ ਪਹਿਲੀ ਵੀਡੀਓ ਵੀਰੇ ਇਹਦੀ।
ਅੱਛਾ, ਘੋੜੇ ਦੇ ਵਿੱਚ ਜਿੱਦਾਂ ਬਰੀਕੀਆਂ ਦੀ ਗੱਲ ਕਰਨ ਲੱਗੇ ਆ ਬਾਈ ਆਪਾਂ, ਕੰਨ ਕਨੌਤੀ ਕਹਿ ਲਓ ਜਾਂ ਇਹ ਜਿਹੜੀ ਜੇ ਮੈਂ ਕਹਾਂ ਵੀ ਜਿਹੜੀ ਅਲੀ ਕਿਰਲਗੜ੍ਹ ਲੈਣ ਹੈ ਜਾਂ ਜਿਹੜੀ ਆਪਾਂ ਕੋਹੀਨੂਰ ਦੀ ਗੱਲ ਕਰਦੇ ਆ, ਮਜ਼ਬੂਤ ਲੈਣਾ ਚੋਂ ਹੈ।
ਹਾਂਜੀ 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 ਵੀਰੇ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਚੰਗਾ ਜੀ, ਹਾਂਜੀ, ਬਹੁਤ ਚੰਗਾ ਜੀ।
ਬੋਡਾ ਬੂਡਾ ਤੇ ਆਪਾਂ ਹੈਪੀ ਉਧਰੋਂ ਮੰਨ ਸਕਦੇ ਆ।
ਹਾਂਜੀ ਹਾਂਜੀ
ਜਿਹੜੀਆਂ ਬਰੀਕੀਆਂ ਉਹ ਤੁਹਾਨੂੰ ਲੱਗਦਾ ਕਿ ਮਾਂ ਵਾਲੇ ਪਾਸਿਓਂ ਜਿਹੜੀਆਂ ਕੰਨ ਕਨੌਤੀ ਜਾਂ ਮੂੰਹ ਦੀ ਸ਼ੇਪ ਹੈ ਜਾਂ ਉਹ ਚੀਜ਼ਾਂ ਕਿੱਧਰੋਂ ਆਈਆਂ ਲੱਗਦੀਆਂ?
ਹਾਂਜੀ ਹਾਂਜੀ। ਇਹ ਵੀਰੇ ਘੋੜਾ ਜਿਹੜਾ ਅਲੀ ਖੁਦ ਸੀ ਨਾ ਕਿਰਲਗੜ੍ਹ ਵਾਲਾ ਜੀ, ਬਹੁਤ ਜ਼ਿਆਦਾ ਚੰਗਾ ਸੀ। ਇਦਾਂ ਹੀ ਮਗਰ ਧੌਣ ਉੱਪਰ ਹੀ ਰੱਖਦੇ, ਕਦੀ ਨੀਚੇ ਨਹੀਂ ਕੀਤੀ ਉਹਨੇ, ਕਹਿੰਦੇ ਸੱਪ ਧਰੇ ਰਹਿੰਦਾ ਸੀ ਜੀ।
ਹੂੰ ਹੂੰ
ਚਲੋ ਆਲੀਸ਼ਾਨ ਲੈਣ ਵੀਰੇ ਤੁਸੀਂ ਵੀ ਜਾਣਦੇ ਹਨਾ, ਬਹੁਤ ਜ਼ਿਆਦਾ ਸਟਰੋਂਗ ਉਹ ਵੀ ਹੋ ਗਏ ਤੇ ਇਹ ਵੀ ਹੋ ਗਏ। ਦੋ ਲਾਈਨਾਂ ਦਾ ਸੁਮੇਲ ਜਦੋਂ ਹੁੰਦਾ ਵੀਰੇ ਤੇ ਘੋੜਾ ਬਹੁਤ ਵਧੀਆ ਹੁੰਦਾ ਜੀ।
ਜੀ।
ਕੋਈ ਵੀ ਘੋੜਾ ਲਾ ਲਓ ਹਨਾ ਜੀ, ਦੋ ਲਾਈਨਾਂ ਜਦੋਂ ਰਲਦੀਆਂ ਬਹੁਤ ਚੰਗਾ ਰਿਜ਼ਲਟ ਮਿਲਦਾ ਜੀ ਕਿਸੇ 'ਚ ਵੀ।
ਹੂੰ ਤੇ ਹੁਣ ਫਿਰ ਇਹਦੇ ਰਿਜ਼ਲਟ ਆਏ ਆ ਕਿ ਜਾਂ ਕਿਵੇਂ ਆ ਜੀ?
ਇਹਦੇ ਵੀਰੇ ਆਪਾਂ ਨੂੰ ਇੱਕ ਫੋਟੋ ਮਿਲੀ ਤੇ 35 ਘੋੜੀਆਂ ਮੇਟ ਹੋਈਆਂ ਜੀ।
ਅੱਛਾ, 35 ਘੋੜੀਆਂ ਹੁਣ ਤਾਈਂ ਮੇਟ ਕੀਤੀਆਂ ਭਰਾਵਾਂ ਨੇ।
ਹਾਂਜੀ ਹਾਂਜੀ, ਤੇ ਇੱਕ ਫੋਟੋ ਹੈਗੀ ਆਪਣੇ ਕੋਲ ਰਿਜ਼ਲਟ ਦੀ।
ਤੇ ਆਉਣ ਵਾਲੇ ਉਹ ਕਿੰਨੇ ਚਿਰ ਦਾ ਬੱਚਾ ਜਿਹੜਾ ਫੋਟੋ ਹੈ?
ਹਾਂਜੀ ਹਾਂਜੀ। ਉਹ 8 ਤੋਂ 10 ਮਹੀਨੇ ਦਾ ਬੱਚਾ ਹੈ ਜੀ, ਬਹੁਤ ਚੰਗਾ ਬੱਚਾ।
ਵਛੇਰਾ ਕੀ ਮਾਰਕਿੰਗ ਆਈ ਉਹਦੀ?
ਹਾਂਜੀ, ਵਛੇਰਾ ਹੈ ਜੀ। ਤੇ ਮਾਰਕਿੰਗ ਘੋੜੇ ਵਾਲੀ ਸੇਮ ਹੈ ਜੀ।
ਅੱਛਾ, ਮੱਥੇ ਫੁੱਲ ਹੈ।
ਅੱਛਾ, ਮੱਥੇ ਫੁੱਲ ਦੇ ਇਹਦੇ ਦੋ ਪੈਰ ਚਿੱਟੇ ਆ ਜੀ, ਪਰ ਉਹਦਾ ਬਿਲਕੁਲ ਨਹੀਂ ਚਿੱਟਾ ਹੈ ਜੀ।
ਅੱਛਾ, ਕੱਲਾ ਮੱਥੇ ਫੁੱਲ ਹੀ ਹੈ।
ਹਾਂਜੀ, ਮੱਥੇ ਫੁੱਲ ਹੈ ਜੀ।
ਤੇ ਪਰ ਉਹ ਬਿਊਟੀ ਜਿਹੜੀ ਤੁਸੀਂ ਮੈਨੂੰ ਫੋਟੋ ਦਿਖਾਈ ਨਾ, ਬਿਊਟੀ ਬਹੁਤ ਹੈ ਬੱਚੇ ਦੇ ਵਿੱਚ।
ਹਾਂਜੀ ਵੀਰੇ, ਬਿਊਟੀ ਦੇ ਨਾਲ ਨਾਲ ਉਹਦਾ ਬਾਡੀ ਸਟਰਕਚਰ ਵੇਖੋ ਹਨਾ, ਛਾਤੀ, ਪੁੱਠਾ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਜੀ ਘੋੜੇ ਦਾ।
ਹਾਂ, ਘੋੜੇ ਵਾਂਗੂ ਆਪਦੇ ਤੇ ਹੀ ਲੈ ਗਿਆ ਸਾਰਾ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਜਿਹੜੇ ਅਗਲੇ ਬੱਚੇ ਆਉਣ ਲੱਗਣਗੇ ਹਰਪ੍ਰੀਤ, ਉਹ ਕਿੰਨੀ ਕੁ ਟਾਈਮ ਤੱਕ ਆਉਣੇ ਸ਼ੁਰੂ ਹੋ ਜਾਣਗੇ
ਹਾਂਜੀ। ਬਸ ਵੀਰੇ ਮੰਨ ਕੇ ਚੱਲੋ 2-4 ਮਹੀਨੇ ਦੇ ਵਿੱਚ ਸਾਰੇ ਬੱਚੇ ਆ ਜਾਣਗੇ ਜਿਹੜੀਆਂ ਘੋੜੀਆਂ ਮੇਟ ਹੋਈਆਂ।
ਜੀ?
ਹਾਂਜੀ ਹਾਂਜੀ
ਅੱਛਾ, ਜਦੋਂ ਆਪਾਂ ਆਪਣੇ ਵਾਲੇ ਘੋੜੇ ਨੂੰ ਨੁਕਰੇ ਦੀ ਕਰਨੀ, ਓਨੇ ਤੱਕ ਹੋਰ ਬੱਚੇ ਆ ਜਾਣਗੇ
ਹਾਂਜੀ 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 ਵੀਰੇ, ਫਿਰ ਆਪਾਂ ਦੁਬਾਰਾ ਫਿਰ ਵੀਡੀਓ ਤੋਂ ਸਾਰੇ ਵੀਰਾਂ ਭਰਾਵਾਂ ਨੂੰ ਦਿਖਾਵਾਂਗੇ ਆਪਾਂ ਹਨਾ ਜੀ।
ਜੀ। ਅੱਛਾ, ਹੁਣ ਇਹਦੀ ਫੀਸ ਦਾ ਚਾਨਣਾ ਪਾ ਦਈਏ, ਫਿਰ ਆਪਾਂ ਹੋਰ ਗੱਲਾਂ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਫੀਸ ਕਿੰਨੀ ਰੱਖਤੀ?
ਫੀਸ ਤਾਂ ਵੀਰੇ ਬਹੁਤ ਵੱਡੀ ਹਨਾ ਉੱਪਰ ਤੱਕ ਗੱਲ ਗਈ ਚਲੀ ਹੈ, ਪਰ ਆਪਣੇ ਸਾਰੇ ਭਰਾ ਹੈ, ਆਪਾਂ ਜਾਇਜ਼ ਫੀਸ ਰੱਖਣੀ ਵੀਰੇ 21,000 ਰੁਪਈਆ ਜੀ।
ਜੀ। ਹੂੰ, ਬਿਲਕੁਲ ਜਾਇਜ਼ ਜੀ।
ਹਾਂਜੀ, ਬਿਲਕੁਲ ਜਾਇਜ਼ ਰੱਖਣੀ ਹੈ ਨਾ ਜੀ।
ਜੀ
ਕੋਈ ਤੁਹਾਨੂੰ ਪਤਾ ਫੀਸ ਦਾ ਜ਼ਿਆਦਾ ਵੱਡਾ ਰੌਲਾ ਪੈ ਗਿਆ, 5 ਲੱਖ ਤੱਕ 7 ਲੱਖ ਤੱਕ ਗਈਆਂ ਚਲੀਆਂ ਜੀ।
ਜੀ।
ਪਰ ਜਿਹੜੇ ਭਰਾ ਇੱਥੇ ਤਾਂ ਵੀਰੇ ਘੋੜੀਆਂ ਰੱਖਣ ਵਾਲਿਆਂ ਕੋਲ ਥੋੜ੍ਹਾ ਕਿਰਾਇਆ ਲਾ ਕੇ ਆਉਣ 'ਚ ਵੀ ਦਿੱਕਤ ਆਉਂਦੀ ਹੈ ਨਾ ਜੀ, ਤੇ ਫੀਸ ਜਾਇਜ਼ ਰੱਖੀ ਆਪਾਂ, ਇਸੇ ਕਰਕੇ ਆਪਾਂ 21,000 ਰੁਪਈਆ ਰੱਖੀ ਹੈ ਜੀ।
ਹੂੰ ਜੀ, ਹਰੇਕ ਦੇ ਪੜਤੇ 'ਚ ਹੈ, ਆਮ ਬੰਦਾ ਵੀ ਸ਼ੌਂਕ ਪੂਰਾ ਕਰ ਲੂ।
ਹਾਂਜੀ ਹਾਂਜੀ, ਹਰੇਕ ਦੇ ਪਰਤੇ ਦੇ ਵਿੱਚ ਆਮ ਬੰਦਾ ਵੀ। ਹਾਂਜੀ ਹਾਂਜੀ
ਬਾਕੀ ਘੋੜੇ ਦੀ ਜੇ ਗਰਦਨ ਦੀ ਗੱਲ ਕਰਾਂ, ਪਿੱਠ ਪੁੜੇ ਦੀ ਗੱਲ ਕਰਾਂ, ਬਾਕੀ ਇਹਨੇ ਸ਼ੀਸ਼ਾ ਵਿਖਾਤਾ ਪਹਿਲੇ ਬੱਚੇ ਤੋਂ ਹੀ।
ਹਾਂਜੀ ਹਾਂਜੀ। ਹੂੰ ਹੂੰ।
ਆਉਣ ਵਾਲੇ ਸਮੇਂ 'ਚ ਜਿੱਦਾਂ ਵੀਰ ਨੇ ਬੱਚੇ ਕਿਹਾ, ਜਿੱਦਾਂ ਜਿੱਦਾਂ ਬੱਚੇ ਆਈ ਜਾਣਗੇ ਉਦਾਂ ਉਦਾਂ ਤੁਹਾਡੀ ਕਚਹਿਰੀ 'ਚ ਅਸੀਂ ਧਰੀ ਜਾਣੇ ਆ।
ਹਾਂਜੀ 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 ਹਾਂਜੀ।
ਕਿਸੇ ਵੀ ਟਾਈਪ ਦੀ ਤੁਸੀਂ ਘੋੜੀ ਭਰਾਉਣਾ ਚਾਹੁੰਦੇ ਹੋ ਤੇ ਬਾਈ ਦਾ ਨੰਬਰ ਮੈਂ ਵਿੱਚ ਦੇਤੇ ਆ, ਤੇ ਤੁਸੀਂ ਭਾਈ ਨੰਬਰਾਂ ਤੇ ਸੰਪਰਕ ਕਰ ਲਿਓ। ਅੱਛਾ, ਇੱਕ ਵਾਰੀ ਹਰਪ੍ਰੀਤ ਆਪਾਂ ਮੇਨ ਲੋਕੇਸ਼ਨ ਦੱਸੀਏ ਵੀ ਆਪਾਂ ਬੈਠੇ ਕਿੱਥੇ ਕਾ।
ਇਹ ਵੀਰੇ ਪੀਰ ਮੁਹੰਮਦ ਪਿੰਡ ਹੈ ਜੀ ਤੇ ਜ਼ਿਲ੍ਹਾ ਫਿਰੋਜ਼ਪੁਰ ਆਪਣਾ।
ਹਾਂਜੀ,
ਸ਼ਹਿਰ ਵੀਰੇ ਆਏ ਰੋਡ ਮੋਗੇ ਵਾਲਾ ਜੀ, ਮੋਗੇ ਤੋਂ ਅੰਮ੍ਰਿਤਸਰ ਵੀਰੇ।
ਵੱਡਾ ਰੋਡ ਜਿਹੜਾ ਜਾਂਦਾ ਹੈ,
ਹਾਂਜੀ, ਵੱਡਾ ਮੇਨ ਜੀ, ਉਹਦੇ ਉੱਪਰ ਹੀ ਪਿੰਡ ਆ ਕੇ ਆਪਾਂ ਨੂੰ ਵੀਰ ਕਾਲ ਕਰਨ, ਆਪਾਂ ਪੂਰਾ ਐਡਰੈਸ ਸਮਝਾ ਦਾਂਗੇ।
ਇਹ ਢਾਣੀ ਹੈ ਮੇਰੇ ਖਿਆਲ ਹੈ ਨਾ, ਇਹ ਆ ਸੂਆ ਸੂਆ ਲੰਘਦੀ ਹੈ ਨਾ।
ਹਾਂਜੀ, ਇਹ ਢਾਣੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਸਿਕਸਰ ਨਹਿਰ।
ਹਾਂ ਜੀ।
ਹਾਂਜੀ, ਇਹ ਨਹਿਰ ਹੈ ਜੀ ਆਪਣੀ ਜੀ। ਹਾਂਜੀ ਹਾਂਜੀ
ਬਾਕੀ ਬਾਈ ਹੁਣੀ ਤੁਹਾਨੂੰ ਲੋਕੇਸ਼ਨ ਪਾ ਦੇਣਗੇ। ਬੜਾ ਸੌਖਾ ਜਿਹਾ ਮੇਨ ਵੱਡਾ ਰੋਡ ਜਿਹੜਾ ਆਪਾਂ ਕਹਿ ਦਈਏ ਵੀ ਮਖੂ ਤੋਂ ਜਿਹੜਾ ਮੋਗੇ ਨੂੰ ਜਾਂਦਾ ਹੈ, ਉਹਦੇ ਤੇ ਪੀਰ ਮੁਹੰਮਦ ਪਿੰਡ ਮਸ਼ਹੂਰ ਪਿੰਡ ਹੈ।
ਹਾਂਜੀ ਹਾਂਜੀ। ਹੂੰ ਹੂੰ।
ਉੱਥੋਂ ਆਣ ਕੇ ਤੁਸੀਂ ਬਾਈ ਹੁਣਾਂ ਨਾਲ ਗੱਲ ਕਰ ਲਿਓ, ਆਣ ਕੇ ਲੈ ਵੀ ਜਾਣਗੇ
ਹਾਂਜੀ ਵੀਰੇ, ਜੇ ਅੰਮ੍ਰਿਤਸਰ ਵਾਲੀ ਸਾਈਡ ਤੋਂ ਆਓ, ਮੋਗੇ ਸਾਈਡ ਮੋਗਾ ਰੋਡ ਹੋ ਗਿਆ ਜੀ, ਮੋਗੇ ਵਾਲੇ ਅੰਮ੍ਰਿਤਸਰ ਰੋਡ ਹੋ ਗਿਆ ਜੀ, ਹਨਾ, ਹਾਈਵੇ ਹੈ ਜੀ ਫੁੱਲ।
ਜੀ। ਜੀ, ਮੇਨ ਹਾਈਵੇ ਆ ਵੱਡਾ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਹੁਣ ਗੱਲ ਆ ਜਾਂਦੀ ਹੈ ਦਿੱਕਤਾਂ ਦੀ।
ਹਾਂਜੀ ਵੀਰੇ।
ਬਾਈ ਜਿੱਦਾਂ ਅੱਜ ਕੱਲ ਘੋੜਿਆਂ ਦੇ ਵਿੱਚ ਕੀ ਤੁਹਾਡੇ ਮਨ ਦੇ ਕੀ ਵਲਵਲੇ ਹੈ ਵੀ ਆਹ ਚੀਜ਼ ਇਦਾਂ ਨਹੀਂ, ਕਿਉਂਕਿ ਤੁਸੀਂ ਨਿਊ ਜਨਰੇਸ਼ਨ ਹੋ, ਨਵਾਂ ਨਵਾਂ ਖੂਨ ਹੋ, ਘੋੜਿਆਂ ਦੇ ਵਿੱਚ ਆਏ ਹੋ, ਕੀ ਸੋਚ ਕੇ ਆਏ ਹੋ ਤੇ ਗਾਂਹ ਕੁਝ ਜਿਹੜੀਆਂ ਕਮੀਆਂ ਪੇਸ਼ੀਆਂ ਉਹਨਾਂ ਤੇ ਜਾਂ ਕੰਮ ਕਰਨਾ ਚਾਹੀਦਾ, ਤੇ ਉਹ ਕਿਹੜੀਆਂ ਕਿਹੜੀਆਂ ਕਮੀਆਂ?
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਪਹਿਲੀ ਗੱਲ ਤਾਂ ਆਪਾਂ ਜਦੋਂ ਘੋੜਾ ਹੁਣ ਲਾਂਚ ਕਰ ਚੁੱਕੇ ਹਨਾ ਜੀ, ਆਪਾਂ ਜਦੋਂ ਘੋੜੀ ਦੇ ਛੱਡਿਆ ਪਹਿਲੇ ਦਿਨ ਜਿਹੜਾ ਵੀਰ ਆਇਆ ਉਹਦੀ ਓਨੀ ਇੱਜ਼ਤ ਹੋਊਗੀ, ਜੇ ਘੋੜੀ ਨਹੀਂ ਰਹਿੰਦੀ ਦੁਬਾਰਾ ਆਇਆ ਫਿਰ ਵੀ ਓਨੀ ਇੱਜ਼ਤ ਹੋਊਗੀ ਜੀ।
ਜੀ। ਹੂੰ, ਅੱਛਾ, ਇਹ ਵੀ ਰੌਲੇ ਪੈ ਜਾਂਦੇ ਆ ਜੀ।
ਠੀਕ ਹੈ ਜੀ, ਸਭ ਤੋਂ ਪਹਿਲੀ ਵੱਡੀ ਗੱਲ ਹੈ। ਹਾਂਜੀ ਹਾਂਜੀ, ਕਿਉਂਕਿ ਪਹਿਲੇ ਦਿਨ ਵੀਰੇ ਫੀਸ ਲੈਣੀ ਹੁੰਦੀ ਲੋਕਾਂ ਨੇ ਜੀ, ਤੇ ਘੋੜੇ ਨੂੰ ਛੱਡਣ ਲੱਗਾ ਚਾਹ ਪਾਣੀ ਪੁੱਛਦੇ ਜੀ, ਉਹ ਦੂਜੀ ਵਾਰ ਘੋੜੀ ਖਾਲੀ ਰਹਿ ਜਾਂਦੀ ਤੇ ਦੁਬਾਰਾ ਮਤਲਬ ਜ਼ਿਆਦਾ ਗਲਤ ਬਿਹੇਵ ਕਰਦੇ ਆ ਜੀ, ਇੱਜ਼ਤ ਨਹੀਂ ਕਰਦੇ ਬੰਦੇ ਦੀ।
ਹੂੰ ਜੀ ਜੀ।
ਆਪਣੇ ਘੋੜੇ ਦੇ ਵਿੱਚ ਇਹ ਜੀ 3 ਮਹੀਨੇ ਆਪਾਂ 3 ਵਾਰੀ ਜੰਪ ਆ ਜਾਏ ਭਾਵੇਂ 4 ਵਾਰੀ ਆ ਜਾਏ, ਆਪਾਂ 3 ਮਹੀਨੇ ਘੋੜਾ ਛੱਡਾਂਗੇ ਜੀ। ਤੇ ਆਪਾਂ ਜੇ ਪਹਿਲੇ ਦਿਨ ਜਿੰਨੀ ਇੱਜ਼ਤ ਕੀਤੀ ਓਨੀ ਦੁਬਾਰਾ ਵੀ ਹੋਊਗੀ ਜੀ, ਉੱਦਾਂ ਸੇਮ ਹੀ।
ਹੂੰ
ਹਾਂਜੀ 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 ਹਾਂਜੀ,
ਜੀ, ਇਹ ਵੀ ਕੋਈ ਦਿੱਕਤ ਨਹੀਂ ਸੱਜਣੋ, ਘੋੜੀ 'ਚ ਫਾਲਟ ਨਾ ਹੋਵੇ ਬੰਦੇ ਦੇ। ਕਹਿਣ ਦਾ ਭਾਵ ਇਹ ਹੈ ਬਾਈ ਦੇ ਵੀ ਤੁਹਾਨੂੰ ਘੋੜੀ ਭਾਈ ਗੱਬਣ ਕਰਾ ਕੇ ਤੋਰਨਗੇ, ਤੇ ਬਾਕੀ ਇੱਕ ਵਾਰੀ ਸੰਪਰਕ ਵੀਰ ਜੀ ਤੁਸੀਂ ਕਰ ਲਿਓ।
ਕਰਾ ਕੇ ਦੇਵਾਂਗੇ। ਹਾਂਜੀ ਹਾਂਜੀ,
ਕਾਲੇ ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਕਾਲੇ ਬਾਈ, ਜਿਹੜੀਆਂ ਪਹਿਲਾਂ ਤੁਸੀਂ ਪਤਾ ਕੀਤਾ ਜਦੋਂ ਘੋੜਾ ਲੈਣ ਗਏ ਹੋ, ਘੋੜੀਆਂ ਕਿੱਦਾਂ ਦੀਆਂ ਮੇਟ ਹੋਈਆਂ ਜੀ ਇਹਦੇ ਤੋਂ?
ਹਾਂਜੀ ਹਾਂਜੀ। ਮਾਰਵਾੜੀ ਮਤਲਬ ਘੋੜੀਆਂ ਮਤਲਬ ਕਿ ਨਾ ਹੋਈਆਂ, ਮਤਲਬ ਕਿ ਜਿਵੇਂ ਬਹੁਤ ਚੰਗੀਆਂ ਘੋੜੀਆਂ
ਬਹੁਤ ਚੰਗੀਆਂ ਘੋੜੀਆਂ ਹੈ, ਵੱਡੇ ਕੱਦ
ਜੀ।
ਆ ਜਾਂਦੀਆਂ ਹਾਂ।
ਕਾਠ ਵਾਲੀਆਂ ਜੀ।
ਨਹੀਂ, ਚੰਬੀਆਂ ਵੀ ਹੋਈਆਂ ਕਿ ਜਾਂ
ਨਹੀਂ ਨਹੀਂ, ਚੰਬੀਆਂ ਨਹੀਂ, ਮਤਲਬ ਕਿ ਨਾ ਮਾਰਵਾੜੀ ਜ਼ਿਆਦੀਆਂ ਹੋਈਆਂ।
ਮਾਰਵਾੜੀ ਹੋਈਆਂ ਜ਼ਿਆਦੀਆਂ
ਹਾਂਜੀ ਹਾਂਜੀ
ਹਾਂ, ਜ਼ਿਆਦੀਆਂ ਹੋਈ ਹੋਈਆਂ।
ਜੀ?
ਹਾਂਜੀ
ਅੱਛਾ ਕਾਲੇ ਬਾਈ, ਜਿੱਦਾਂ ਭਰਾ ਨੇ ਦੱਸਿਆ ਜਾਂ ਤੁਸੀਂ ਵੀ ਦੱਸਿਆ ਵੀ ਭਾਈ 14-15 ਸਾਲਾਂ ਦਾ ਗੈਪ ਸੀ, ਫਿਰ ਹੁਣ ਇੱਧਰ ਆਉਣ ਦਾ ਵਿਚਾਰ ਕਿੱਦਾਂ ਬਣ ਗਿਆ, ਕੀ ਮਨ ਨੂੰ ਚੰਗਾ ਲੱਗਾ ਜਾਂ ਕਿਹੜੇ ਭਰਾਵਾਂ ਨੇ ਸਪੋਰਟ ਕਰੀ ਹੈ?
ਹਾਂਜੀ। ਵੀਰੇ ਅਸੀਂ ਮਤਲਬ ਕਿ ਆਪਣੇ ਕੋਲ 2000 ਮੰਨ ਲਓ 7-8 ਚ ਘੋੜਾ ਸੀ।
ਜੀ।
ਹਾਂਜੀ, ਮਾਰਵਾੜੀ।
ਜੀ।
ਬਾਅਦ ਜਦੋਂ ਆਪਣੇ ਕੋਲ ਘੋੜੀਆਂ ਵਾਧੂ ਸੀ, ਮਤਲਬ ਵੀ ਇੱਕ ਵੀਰ ਬਾਹਰ ਆਪਣੇ ਗਿਆ ਆ, ਉਹ ਵੀ ਮੇਰੇ ਨਾਲ ਜਾਂਦਾ ਸੀ।
ਹੂੰ ਹੂੰ ਕੀ ਨਾਂ ਬਾਈ ਦਾ?
ਉਹਦਾ ਨਾਮ ਮਤਲਬ ਅਸੀਂ ਪਿਆਰ ਨਾਲ ਹੀਰਾ ਹੀ ਕਹੀਦਾ ਨੂੰ।
ਹੀਰਾ ਸਿੰਘ ਜੀ।
ਜੀ।
ਹਾਂਜੀ, ਤੇ ਇਕੱਠੇ ਜਾਈਦਾ ਸੀ।
ਹੂੰ
ਬਾਅਦ ਚ ਐ ਕਿ ਜਦੋਂ ਮੰਦਾ ਆ ਗਿਆ, ਮਤਲਬ ਕਿ ਉਦੋਂ ਘੋੜੀਆਂ ਛੱਡ ਦਿੱਤੀਆਂ ਕਿ ਇਸ ਲਾਈਨ ਚੋਂ ਮੈਂ ਦੂਰ ਚਲੇ ਗਿਆ।
ਜੀ। ਹੂੰ
ਇਹ ਵੀਰ ਨੇ ਫਿਰ ਉਸ ਲਾਈਨ ਨਾਲ ਜੁੜਿਆ, ਇਹਨੇ ਲਿਆਂਦੇ, ਮਤਲਬ ਫਿਰ ਸਟਾਰਟ ਕਰ ਲਿਆ ਕੰਮ।
ਜੀ।
ਫਿਰ ਐ ਜਿਵੇਂ ਰੱਬ ਨੇ ਸਬੱਬ ਬਣਾਉਣਾ ਹੋਵੇ, ਫਿਰ ਮੈਂ ਵੀਰ ਨਾਲ ਮਿਲਣ ਵਰਤਨ ਵਾਹਵਾ ਹੋ ਗਿਆ।
ਜੀ। ਜੀ।
ਇਹ ਆਂਦਾ ਕਿ ਦੁਬਾਰਾ ਇਸ ਵੀਰ ਦੇ ਸਦਕਾ ਅੱਜ ਮੈਂ ਫੇਰ ਖੜਾ ਆ ਇਸ ਲਾਈਨ 'ਚ।
ਜੀ, ਬਿਲਕੁਲ।
ਇਹਦਾ ਮੈਂ ਆਪਦੇ ਦਿਲੋਂ ਬਹੁਤ ਧੰਨਵਾਦ ਕਰਦਾ ਹਾਂ ਕਿ ਇਹ ਖੜਾ ਕਰਨ ਵਾਲੇ ਇੱਕ ਇਹ ਵੀਰ ਤੇ ਇੱਕ ਬਾਰ ਜਿਹਨੇ ਫੁੱਲ ਰੱਜ ਕੇ ਸਪੋਰਟ ਮੇਰੀ ਕਰਕੇ ਅੱਜ ਮੈਨੂੰ ਇਹਨਾਂ ਪੈਰਾਂ ਤੇ ਖੜਾ ਕੀਤਾ।
ਜੀ। ਜੀ। ਜਿਉਂਦੇ ਵਸਦੇ ਰਹਿਣ ਬਾਈ ਇਹੋ ਜਿਹੇ ਭਰਾ। ਤੇ ਮੈਂ ਤਾਂ ਕਹਿੰਦਾ ਵੀ ਇਦਾਂ ਦੇ ਹਰਪ੍ਰੀਤ ਵਰਗੇ ਜਾਂ ਮੈਨੂੰ ਤੇ ਬਾਈ ਦਾ ਬਹੁਤ ਚੰਗਾ ਸੁਭਾਅ ਲੱਗਾ, ਬਾਈ ਨੇ ਬਹੁਤ ਇੱਜ਼ਤ ਮਾਣ ਕੀਤਾ ਤੇ ਹਰੇਕ ਦਾ ਇੱਜ਼ਤ ਮਾਣ ਐਵੇਂ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਤਾਂ ਘੋੜੇ ਵਾਲਾ ਕਦੇ ਘੋੜੇ ਵਾਲੇ ਨੂੰ ਖੜਾ ਨਹੀਂ ਕਰਦਾ।
ਬਿਲਕੁਲ ਜੀ।
ਹਾਂਜੀ, ਕਿਤੇ ਵੀ ਮਤਲਬ ਘੋੜੇ ਵਾਲਾ ਜਿਹਦੇ ਕੋਲ ਘੋੜਾ, ਉਹ ਘੋੜੇ ਵਾਲੇ ਨੂੰ ਗਾਂਹ ਖੜਾ ਨਾ ਕਰੂਗਾ।
ਬਹੁਤ ਘੱਟ ਬੰਦੇ ਆ, ਹੋਣਗੇ ਟਾਵੇਂ ਟੱਲੇ ਆ ਜੀ।
ਇਸ ਵੀਰ ਨੇ ਆਪ ਨੂੰ ਪਿੱਛੇ ਰੱਖ ਕੇ ਮੈਨੂੰ ਅੱਗੇ ਕੀਤਾ ਇਸ ਟਾਈਮ।
ਜੀ।
ਹਾਂਜੀ ਵੀਰੇ, ਆਪਣੇ ਕੋਲ ਇੱਕ ਸਮੁੰਦਰ ਦਾ ਬੱਚਾ ਜੀ, ਇੱਕ
ਹਾਂਜੀ
ਹਾਂ, ਉਹੀ ਮੈਂ ਪੁੱਛਣ ਲੱਗਾ ਸੀਗਾ ਵੀ ਅੱਗੇ ਹਰਪ੍ਰੀਤ ਕੀ ਸੋਚਿਆ ਵੀ ਬਰੀਡਿੰਗ ਦੇ ਵਿੱਚ ਮੰਨ ਲਓ ਵੀ ਕਿੱਦਾਂ ਦੀਆਂ ਘੋੜੀਆਂ ਮਿਲਾਉਣੀਆਂ ਜਾਂ ਕਿੱਦਾਂ ਦੀ ਬਰੀਡਿੰਗ ਕਰੋਗੇ?
ਰਾਜ ਸ਼ਿੰਗਾਰ ਦਾ ਵੀਰੇ ਬੱਚਾ। ਹਾਂਜੀ ਹਾਂਜੀ। ਹੂੰ। ਵੀਰੇ, ਬਰੀਡਿੰਗ ਦੇ ਵਿੱਚ ਆਪਣਾ ਇੱਕ ਤਾਂ ਘੋੜਾ ਹੋ ਗਿਆ ਜੀ ਅੱਜ ਵਾਲਾ ਜੀ, TANK ਹੋ ਗਿਆ ਜੀ।
ਹਾਂ
ਅੱਗੇ ਆਪਣੇ ਕੋਲ ਇੱਕ ਸਮੁੰਦਰ ਦਾ ਵਛੇਰਾ ਹੈਗਾ ਜੀ, ਇੱਕ ਰਾਜ ਸ਼ਿੰਗਾਰ ਦਾ ਮਾਰਵਾੜੀ ਹੈਗਾ ਜੀ, ਮਾਂ ਉਹਦੀ ਦਿਲਬਾਗ ਰਣੀਏ ਦੀ ਹੈ।
ਜੀ।
ਮੈਂ ਕਿ ਘੋੜੇ ਬੱਚੇ ਦੀਆਂ 10 ਲੈਣਾ ਆਪਾਂ ਘੋੜੇ ਦੀਆਂ ਜਾਣਦੇ ਤੇ 10 ਲੈਣੇ ਮਾਂ ਦੀਆਂ ਜਾਣਦੇ ਜੀ।
ਹਾਂ।
ਮੈਂ ਕਿਹਾ ਖਾਨਦਾਨੀ ਘੋੜਾ ਹੈਗਾ ਇੱਕ ਹੋਰ ਆਪਣੇ ਕੋਲ ਜੀ, ਕਿ ਮੈਂ ਕਿ ਹੋਰ ਜ਼ਿਆਦਾ ਵਧੀਆ ਕਰਾਂਗੇ ਜੀ।
ਹੂੰ ਜੀ। ਜੀ। ਤੇ ਬਾਈ ਜਿੱਦਾਂ ਤੇਰੇ ਜਾਨਵਰ ਮੈਂ ਵੇਖ ਕੇ ਆਇਆ, ਉਹ ਵੀ ਸ਼ੋਅ ਕੁਆਲਿਟੀ ਦੇ ਆ ਤੇ ਘੋੜਾ ਵੀ ਸੋਹਣਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਤੇ ਸ਼ੋਆਂ ਸ਼ਾਂ ਦਾ ਕਿੱਦਾਂ ਵਿਚਾਰ ਹੈ, ਖੜਿਆ ਪਹਿਲਾਂ ਕਿਵੇਂ ਕਿ ਜਾਂ ਹੁਣ ਖੜਨ ਦਾ ਇਰਾਦਾ ਹੈ ਜਾਂ ਕਿਵੇਂ ਪਾਇਆ ਪਹਿਲਾਂ ਜਾਨਵਰ ਕੋਈ?
ਹਾਂਜੀ ਹਾਂਜੀ। ਸ਼ੋਆਂ ਨਹੀਂ ਵੀਰੇ, ਸ਼ੋਆਂ ਪ੍ਰਾਈਵੇਟ ਸ਼ੋਆਂ 'ਚ ਆਪਾਂ ਨਹੀਂ ਚਾਹੁੰਦੇ ਕਿ ਆਪਾਂ ਨੂੰ ਕੋਈ ਜੱਜ ਕਰੇ ਜੀ।
ਹੂੰ
ਠੀਕ ਹੈ ਜੀ। ਸ਼ੋਆਂ ਦੇ ਵਿੱਚ ਤੁਹਾਨੂੰ ਪਤਾ ਜੇ 50 ਘੋੜੇ ਪਏ, 50 ਚੋਂ ਇੱਕ ਨੇ ਜਿੱਤਣਾ ਜੀ, ਉਹ ਵੀ ਉਹ ਪਹਿਲਾਂ ਡਿਸੀਜਨ ਹੁੰਦਾ ਉਹਨਾਂ ਦਾ ਕਿ ਕਿਹੜਾ ਜਿਤਾਉਣਾ ਕਿਹੜਾ ਨਹੀਂ ਜਿਤਾਉਣਾ ਜੀ ਆਪਾਂ।
ਹੂੰ ਹੂੰ
ਠੀਕ ਹੈ ਜੀ। ਇਹਦੇ ਕਰਕੇ ਸ਼ੋਅ ਸਰਕਾਰੀ ਹੋਣਗੇ ਆਪਾਂ ਜ਼ਰੂਰ ਪਾਵਾਂਗੇ ਜੀ।
ਜੀ।
ਪ੍ਰਾਈਵੇਟ ਆਪਾਂ ਨੂੰ ਕੋਈ ਜੱਜ ਕਰੇ ਜੀ, ਆਪਾਂ ਸਹੀ ਨਹੀਂ ਸਮਝਦੇ ਜੀ ਇਹ ਗੱਲ ਨੂੰ ਜੀ।
ਹੂੰ ਚਲੋ ਸਾਰੇ ਭਰਾਵਾਂ ਨੂੰ ਆਪਾਂ ਇੱਕ ਇੱਕ ਗੇਟ ਨਹੀਂ ਹਨਾ ਹਰਪ੍ਰੀਤ ਬੰਦੇ ਵੀ ਭਾਈ ਕਈ ਭਰਾ ਚੰਗੇ ਵੀ ਆ, ਕੁਝ ਹਨਾ ਵੀ ਚੀਜ਼ਾਂ ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਪਰ ਗੱਲ ਇਹ ਹੈ ਵੀ ਤੇਰੀ ਗੱਲ ਸੁਣੋ ਵੀ ਜੇ ਸਹੀ ਹੋਵੇ ਤਾਂ ਬਾਈ ਸਾਰਿਆਂ ਨੂੰ ਜਿਹੜਾ ਉਹਦਾ ਬਣਦਾ ਸਮਾਨ ਸਨਮਾਨ ਮਿਲਣਾ ਚਾਹੀਦਾ, ਘੋੜਿਆਂ ਨੂੰ ਵੀ ਤੇ ਬੰਦਿਆਂ ਨੂੰ ਵੀ ਹਨਾ।
ਹਾਂਜੀ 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 ਹਾਂਜੀ। ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਹਾਂਜੀ। ਹਾਂਜੀ ਵੀਰੇ। ਹਾਂਜੀ ਹਾਂਜੀ। ਹਾਂਜੀ
ਅੱਛਾ, ਹੋਰ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ, ਮੈਸੇਜ ਕੋਈ ਭਰਾਵਾਂ ਨੂੰ?
ਵੀਰੇ, ਸ਼ੋਆਂ ਦੇ ਵਿੱਚ 5 ਤੋਂ 7 ਸਾਲ ਹੋਏ ਨਹੀਂ ਹੁੰਦੇ ਘੋੜਿਆਂ ਰੱਖਿਆ ਨੇ ਤੇ ਉੱਥੇ ਜੱਜ ਬਣ ਗਏ ਜੀ ਅੱਜ ਜਾ ਕੇ ਉਹ।
ਹੂੰ
ਠੀਕ ਹੈ ਜੀ। ਆਪਾਂ ਖਾਨਦਾਨੀ ਬੰਦੇ, ਬਹੁਤ ਖਾਨਦਾਨੀ ਬੰਦੇ ਜਿਹਨੇ ਖਾਨਦਾਨ ਤੋਂ ਰੱਖੀਆਂ ਆਉਂਦੇ ਜੀ, ਉਹ ਪਿੱਛੇ ਹੋ ਕੇ ਦੇਖਦੇ ਤੇ ਉਹ ਖੁਦ ਆਪਦੇ ਆਪ ਨੂੰ ਜੱਜ ਕਹਾਉਂਦੇ ਜੀ।
ਜੀ। ਹੂੰ ਹੂੰ ਜੀ।
ਮੈਂ ਨਹੀਂ ਮੰਨਦਾ ਜੀ ਉਹ ਜੱਜ ਹੈਗੇ ਆ ਜੀ। ਠੀਕ ਹੈ ਵੀਰੇ ਜੀ। ਹਾਂਜੀ। ਹੂੰ ਹੂੰ।
ਇੱਕ ਚਾਚਾ ਹਰਪ੍ਰੀਤ ਬਾਈ ਆਪਣੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਜੀ?
ਡਾਕਟਰ ਵੀਰੇ ਆਪਣੇ ਸਤਨਾਮ ਮਰਖਾਈ ਤੋਂ ਵੀਰੇ ਸੱਤਾ ਜੀ, ਬਹੁਤ ਵਧੀਆ ਡਾਕਟਰ ਆ, ਆਪਣੇ ਕਹਿਣ ਤੇ ਉਸੇ ਟਾਈਮ ਹੀ ਆ ਜਾਂਦੇ ਜੀ, ਬਹੁਤ ਚੰਗੇ ਡਾਕਟਰ ਆ ਜੀ।
ਜੀ ਜੀ ਹੂੰ ਜੀ। ਤੇ ਘੋੜੀਆਂ ਘਾੜੀਆਂ ਰੋਕਣ ਦਾ ਫਿਰ ਜੇ ਮੰਨ ਲਓ ਕੋਈ ਭਰਾ ਕਵੇ ਵੀ ਭਾਈ ਮੈਂ ਤਾਂ ਚੈੱਕ ਪਾਸ ਕਰਾ ਕੇ ਜਾਊਂ, ਤੇ ਉਹਦੇ ਚ ਤੇ 1.5-2 ਮਹੀਨੇ ਵੀ ਲੱਗ ਸਕਦੇ ਆ।
ਹਾਂਜੀ ਹਾਂਜੀ। ਕੋਈ ਗੱਲ ਨਹੀਂ ਵੀਰੇ, ਆਪਾਂ ਕੋਈ ਗੱਲ ਨਹੀਂ ਵੀਰੇ, ਆਪਾਂ ਸਾਰਾ ਅਰੇਂਜਮੈਂਟ ਹੈਗਾ ਜੀ, ਕਰਵਾ ਕੇ ਦਾਂਗੇ ਜੀ।
ਜੀ, ਖੁੱਲੀ ਥਾਂ ਹੈ, ਕੋਈ ਚੱਕਰ ਨਹੀਂ ਰੋਕਣ ਦਾ
ਹਾਂਜੀ, ਖੁੱਲੀ ਥਾਂ ਹੈਗੀ, ਘੋੜੇ ਜਿਵੇਂ ਆਪਾਂ ਘੋੜਾ ਸਾਂਭਾਂਗੇ ਉਵੇਂ ਘੋੜੀ ਨੂੰ ਫੀਡ ਪਾ ਕੇ ਸਾਂਭਾਂਗੇ ਜੀ।
ਜੀ।
ਹਾਂਜੀ ਹਾਂਜੀ।
ਅੱਛਾ, ਹੁਣ ਮੈਸੇਜ ਵਾਲੀ ਗੱਲ ਤੇ ਆਈਏ ਵੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਭਰਾਵਾਂ ਨੂੰ?
ਮੈਸੇਜ ਇਹ ਆ ਵੀਰੇ ਕਿ ਅੱਜ ਦੇ ਟਾਈਮ ਦੇ ਵਿੱਚ ਘੋੜਿਆਂ ਦਾ ਕੰਮ ਬਹੁਤ ਤੇਜ਼ ਹੋ ਗਿਆ ਹਨਾ ਜੀ।
ਹੂੰ
ਵਿੱਚ ਚੰਗੇ ਬੰਦੇ ਵੀ ਹੈਗੇ ਤੇ ਮਾੜੇ ਬੰਦੇ ਵੀ ਹੈਗੇ ਜੀ।
ਹੂੰ ਹੂੰ
ਜਿਹੜੇ ਵੀਰ ਨੇ ਘੋੜੀ ਰੱਖਣੀ ਆ, ਉਹ ਬਲੱਡ ਲਾਈਨ ਦੀ ਰੱਖੇ ਜੀ, ਤਾਂ ਜੋ ਕਿ ਅੱਗੇ ਚੰਗਾ ਪ੍ਰੋਡਿਊਸ ਕਰ ਸਕੇ ਘੋੜੀ ਜੀ। ਠੀਕ ਹੈ ਜੀ।
ਹੂੰ ਜੀ,
ਕਿ ਇਹ ਨਹੀਂ ਕਿ ਆਪਾਂ ਇੱਧਰੋਂ ਫੜ ਕੇ ਇੱਧਰੋਂ ਘੋੜੀ ਰੱਖ ਕੇ ਮੇਟ ਕਰਾ ਕੇ ਫੀਸਾਂ ਜ਼ਿਆਦੀਆਂ ਘੋੜਿਆਂ ਦੀਆਂ ਜੀ, ਉਹਦਾ ਫਾਇਦਾ ਨਹੀਂ ਹੈਗਾ ਵੀਰੇ ਹਨਾ ਟਾਈਮ ਖਰਾਬ ਕਰਨ ਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤੇ ਚੰਗੀ ਘੋੜੀ ਰੱਖੋ ਜੀ ਤੇ ਚੰਗਾ ਹੀ ਫੇਰ ਹੀ ਸਾਰਾ ਕੁਝ। ਤੁਹਾਨੂੰ ਪਤਾ ਜ਼ਮੀਨ ਘੋੜੀ ਜ਼ਮੀਨ ਹੈ ਜੀ ਇੱਕ ਤਰ੍ਹਾਂ ਦੀ।
ਬਿਲਕੁਲ ਬਿਲਕੁਲ
ਘੋੜੇ ਨੇ ਬਾਅਦ ਵਿੱਚ ਪੈਦਾ ਕਰਨਾ, ਪਹਿਲਾਂ ਘੋੜੀ ਨੇ ਪੈਦਾ ਕਰਨਾ ਜੀ।
ਜੀ।
ਹਾਂਜੀ ਹਾਂਜੀ।
ਕਹਿਣ ਦਾ ਭਾਵ ਵੀ ਜੇ ਤੁਸੀਂ ਚਾਰ ਰੱਖੀਆਂ, ਉਹਦੀ ਥਾਂ ਇੱਕ ਰੱਖ ਲਓ, ਪਰ ਰੱਖੋ ਸਿਰੇ ਵਾਲੀ।
ਕਿ ਇੱਕ ਰੱਖ ਲਓ, ਖਾਨਦਾਨੀ ਰੱਖੋ। ਹਾਂਜੀ ਹਾਂਜੀ, ਖਾਨਦਾਨੀ ਰੱਖੋ ਜੀ, ਉਹਦੀ ਲਾਈਨ ਦਾ ਪਤਾ ਹੋਣਾ ਜ਼ਰੂਰੀ ਹੈ ਨਾ ਜੀ, ਘੋੜੀ ਫੇਰ ਹੀ ਰਿਜ਼ਲਟ ਦਿੰਦੀ ਹੈ ਜੀ।
ਹਾਂ, ਜ਼ਰੂਰੀ ਹੈ ਜੀ।
ਹਾਂਜੀ ਹਾਂਜੀ।
ਅੱਛਾ, ਹੋਰ ਕੋਈ ਗੱਲਬਾਤ ਕਿ ਹੋ ਗਈਆਂ ਕਰ ਦਈਏ ਫਿਰ ਭਰਾਵਾਂ ਤੋਂ ਲੈ ਲਈਏ ਇਜਾਜ਼ਤ?
ਹਾਂਜੀ ਵੀਰੇ, ਬਾਅਦ ਜਾਂਦੇ ਰਹੋ ਜੀ।
ਹੋਰ ਕੋਈ ਗੱਲ ਰਹਿ ਤਾਂ ਨਹੀਂ ਗਈ? ਹੋਰ ਕੋਈ ਬਾਈ ਗੋਰੇ ਜਾਂ ਦੁੱਲੇ ਵੀਰ?
ਹਾਂਜੀ ਹਾਂਜੀ ਹਾਂਜੀ, ਚੜ੍ਹਦੀ
ਚੜ੍ਹਦੀ ਕਲਾ।
ਬੋਲਣਾ ਕਿਸੇ ਨੇ।
ਕਲਾ ਜੀ।
ਲੈ ਵੀ ਸੱਜਣੋ।
ਇਹ ਆਪਣਾ ਗੋਪੀ ਵੀਰ ਹੈ ਹਨਾ ਜੀ, ਇਹ ਇੰਗਲੈਂਡ ਆ ਵੀਰੇ ਰਹਿੰਦੇ ਆ।
ਹਾਂਜੀ, ਅੱਛਾ, ਬਾਈ ਬਾਹਰੋਂ ਆਇਆ ਜੀ।
ਹਾਂਜੀ ਹਾਂਜੀ। ਹਾਂਜੀ, ਬਾਹਰੋਂ ਆਇਆ ਜੀ। ਕਿ ਬਾਈਆਂ ਦੇ ਸਪੋਰਟ ਨਾਲ ਪਹਿਲਾਂ ਇਸੇ ਘਰ ਦੇ 20-25 ਘੋੜੀਆਂ ਹੁੰਦੀਆਂ ਸੀ ਵੀਰੇ।
ਜੀ।
ਮੈਂ ਕਿਹਾ ਬਹੁਤ ਬੋਰ ਵਾਲੇ ਸਿੱਧਾ ਡਾਇਰੈਕਟ ਘੋੜੀਆਂ ਬਹੁਤ ਹੁੰਦੀਆਂ ਸੀ। ਮੈਂ ਕਿਹਾ ਜ਼ਿਆਦਾ ਵੱਡਾ ਸਿਸਟਮ ਸੀ ਹਨਾ ਜੀ ਪਹਿਲਾਂ।
ਹੂੰ ਹੂੰ
ਫਿਰ ਹੌਲੀ ਹੌਲੀ ਵੈਸੇ ਸਾਰੇ ਪੂਰੇ ਹਨਾ ਜੀ ਪੰਜਾਬ ਦੇ ਵਿੱਚ ਹੀ ਕੰਮ ਰੁਕ ਗਿਆ ਘੋੜੀਆਂ ਦਾ ਬਾਅਦ ਵਿੱਚ ਹਨਾ ਜੀ, ਖਤਮ ਜੇ ਹੋ ਗਿਆ ਇੱਕ ਵਾਰੀ ਦੌਰ।
ਜੀ ਜੀ ਜੀ
ਇਹ ਬਾਅਦ ਵਿੱਚ ਦੁਬਾਰਾ ਤੁਹਾਡੇ ਵਰਗੇ ਵੀਰ ਜਦੋਂ ਨਵੇਂ ਚੈਨਲ ਬਣਾਏ ਜਿੰਨਾ ਜੀ, ਉਹਨਾਂ ਦੀ ਸਦਕਾ ਦੁਬਾਰਾ ਫੇਰ ਘੋੜੀਆਂ ਦਾ ਇੱਥੋਂ ਤੱਕ ਕੰਮ ਪਹੁੰਚਿਆ ਜੀ।
ਜੀ ਜੀ।
ਹਾਂਜੀ ਹਾਂਜੀ।
ਚਲੋ।
ਅੱਜ ਵੀਰੇ ਆਪਾਂ TANK ਘੋੜਾ ਲੈ ਕੇ ਆਏ ਜੀ ਆਪਣਾ।
ਹੈ।
ਉਹ ਵੀਰੇ ਹੁਣ ਆਪਾਂ ਮੰਡੀ ਦਿਖਾਵਾਂਗੇ ਫਿਰ ਕਿਸੇ ਨੂੰ ਪਤਾ ਲੱਗਣਾ ਹੈ। ਅੱਜ ਤੁਸੀਂ ਆਏ ਆਪਣੇ ਕੋਲ ਹਨਾ ਵੀਰੇ, ਤੁਹਾਡੀ ਵੀਡੀਓ ਦੇ ਨਾਲ ਵੀਰੇ।
ਹੂੰ ਜੀ। ਹਾਂ, ਲੱਖਾਂ ਬੰਦਾ ਘਰੇ ਬੈਠਾ ਦੇਖ ਲੈਂਦਾ ਜੀ।
ਹਾਂਜੀ, ਘਰੇ ਬੈਠਾ ਦੇਖ ਲੈਂਦਾ ਜੀ। ਬਾਹਰਲੇ ਆਪਣੇ ਵੀਰ ਦੇਖੋ ਹਨਾ ਜੀ, ਸਾਰੇ ਦੇਖਦੇ ਦੇਖਣਗੇ ਜੀ, ਉਹਨਾਂ ਦਾ ਦਿਲ ਲੱਗਾ ਰਹਿੰਦਾ ਜੀ ਕੰਮ ਤੇ ਹਨਾ ਜੀ।
ਬਿਲਕੁਲ ਬਿਲਕੁਲ।
ਜਿਹੜੇ ਜਿਨ੍ਹਾਂ ਨੂੰ ਸ਼ੌਂਕ ਹੈ ਜੀ ਘੋੜੀਆਂ ਦਾ ਜੀ, ਉਹ ਆਪਦੇ ਸ਼ੌਂਕ ਪੂਰਾ ਕਰਦੇ ਵੀਡੀਓ ਦੇਖ ਕੇ ਜੀ।
ਹੂੰ ਜੀ।
ਸਹੀ ਗੱਲ ਹੈ ਜੀ, ਬਹੁਤ ਵਧੀਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੁਹਾਡੇ ਕਰਕੇ ਬੜਾ ਬਹੁਤ ਸੁਧਾਰ ਹੋਇਆ ਜੀ ਹਰੇਕ ਕੰਮ ਦੇ ਵਿੱਚ ਜੀ।
ਬਸ ਉਹ ਜਿਹੜੇ ਬੈਠੇ ਆ ਨਾ ਰੱਬੀ ਰੂਹਾਂ ਬਾਈ, ਇਹ ਜੇ ਸਪੋਰਟ ਕਰਦੀਆਂ ਤਾਂ ਫੇਰ ਹੀ ਆਪਾਂ ਵੀ ਤੁਰੇ ਫਿਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਭਰਾਵਾਂ ਦੀ ਭਾਈ ਪਹਿਲੀ ਵੀਡੀਓ ਹੈ, ਦੱਬ ਕੇ ਵੀਰ ਹੋਣਾ ਨੂੰ ਸਪੋਰਟ ਕਰਿਓ।
ਹਾਂਜੀ ਹਾਂਜੀ।
ਸੇ ਇੱਕ ਨਾ ਆਪਾਂ ਵੀਡੀਓ ਪਾਈ ਸੀ ਪਿੱਛੇ ਜੇ ਗੋਰੇ ਵੀਰ ਆਪਣੀ ਘੋੜੀ ਦੀ ਹਨਾ, ਉਹ ਭਰਾਵਾਂ ਨੂੰ ਇਹ ਗੱਲ ਦੱਸ ਵੀ ਆਪਣੀ ਘੋੜੀ ਵੀਡੀਓ ਪੈਣ ਤੋਂ ਬਾਅਦ ਕਿੰਨੇ ਟਾਈਮ 'ਚ ਵੇਚੀ ਸੀ?
ਹਾਂਜੀ ਹਾਂਜੀ। ਉਹਦਾ ਵੀਰ ਚੰਦ ਮਿੰਟ ਹੀ ਲੱਗੇ ਸੀ।
ਮੰਨ ਲਾ ਕਿੰਨਾ ਟਾਈਮ, ਅੱਧਾ ਘੰਟਾ ਕੋ 15 ਮਿੰਟ 20 ਮਿੰਟ, ਜਦੋਂ ਵੀਡੀਓ ਚੜ ਗਈ ਉਦੋਂ ਬਾਅਦ ਕਿੰਨੇ ਟਾਈਮ 'ਚ ਸੌਦਾ ਹੋ ਗਿਆ? ਇੱਧਰ ਫੜ ਲਓ, ਹੱਥ 'ਚ ਫੜ ਲਓ।
ਵੀਰ ਆਪਣਾ ਘੱਟੋ ਘੱਟ ਅੱਧੇ ਘੰਟੇ ਬਾਅਦ ਸੌਦਾ ਹੋ ਗਿਆ ਸੀ।
ਅੱਧੇ ਘੰਟੇ 'ਚ ਘੋੜੀ ਵੇਚੀ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਉਹ ਮੇਰੇ ਖਿਆਲ ਕਿੱਧਰ ਜਾ ਵੜੀ?
ਵੀਰ ਜੀ ਉਹ ਆਪਣੇ ਨਾਲ ਹੀ ਪਿੰਡ ਆ ਕਿਲੀ ਗੁੱਦੇ, ਵੀਰ ਪਰਮ ਕੋਲ ਖਲੋਤੀ, ਪਰਮ ਆਸਟ੍ਰੇਲੀਆ ਵਾਲਾ।
ਹਾਂ, ਪਰਮ ਆਸਟ੍ਰੇਲੀਆ ਵਾਲਾ, ਉਹਨਾਂ ਕੋਲੇ ਨੁਕਰਾ ਘੋੜਾ ਵੀ ਇੱਕ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹ ਵੀਰ ਆਪਣੇ ਨੇ, ਉਹਨਾਂ ਨੇ ਆਪਣੇ ਤੋਂ ਲਈ ਸੀ।
ਜੀ ਜੀ।
ਹਾਂਜੀ।
ਹਾਂ, ਉਹਨੇ ਬੱਚਾ ਵੀ ਬੜਾ ਚੰਗਾ ਦਿੱਤਾ ਹੈ ਨਾ।
ਬਹੁਤ ਚੰਗੇ ਬੱਚੇ ਉਹਨੇ ਵੀਰ ਜੀ ਪ੍ਰੋਡਿਊਸ ਕੀਤੇ ਹੁਣ ਤੱਕ।
ਹਾਂਜੀ, ਦੋ ਤਿੰਨ ਵਛੇਰੀਆਂ ਉਹਨਾਂ ਕੋਲ ਦਿੱਤੀਆਂ ਜਾ ਕੇ, ਬਾਹਲੀਆਂ ਚੰਗੀਆਂ ਦਿੱਤੀਆਂ।
ਜੀ। ਤੇ ਹੁਣ ਘੋੜੇ ਵੀਰ ਕਿੰਨੇ ਜਾਨਵਰ ਆਪਣੇ ਕੋਲੇ?
ਆਪਣੇ ਕੋਲ ਤਾਂ ਵੀ ਦੋ ਹੀ ਆ ਹੁਣ ਜੀ।
ਅੱਛਾ, ਮਾਰਵਾੜੀ ਹੈ?
ਨਹੀਂ, ਆਪਣੇ ਕੋਲ ਨੁਕਰੇ ਬੱਚੇ ਦੋ।
ਨੁਕਰੇ ਬੱਚੇ ਕਿਹੜੇ ਕਿਹੜੀ ਲਾਈਨ ਦਾ ਜੀ?
ਹਾਂਜੀ, ਆਪਣੇ ਕੋਲ ਹੈਗੇ ਹਬੋ ਆ ਦੂਜੇ, ਇੱਕ ਤਾਂ ਭਾਗਸਰਾਈ ਲਾਈਨ ਚੋਂ ਆ, ਇੱਕ ਹਬੋਰ ਲਾਈਨ ਚੋਂ ਆ ਜੀ।
ਜੀ ਜੀ।
ਹਾਂਜੀ ਹਾਂਜੀ।
ਬਾਕੀ ਭਾਈ ਭਰਾਵਾਂ ਨੂੰ ਸਪੋਰਟ ਕਰਿਓ, ਨਵੀਂ ਉਮਰ ਦੇ ਗੱਭਰੂ ਨੇ, ਤੁਹਾਡੀ ਸਪੋਰਟ ਭਾਲਦੇ ਨੇ, ਤੁਹਾਡਾ ਆਸ਼ੀਰਵਾਦ ਚਾਹੁੰਦੇ ਨੇ। ਤੁਸੀਂ ਬਾਈ ਬਣ ਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਨਾ ਸਿਰ ਤੇ ਹੱਥ ਜ਼ਰੂਰ ਤੁਸੀਂ ਮੇਰਾ ਭਰਾ ਰੱਖਣਾ ਹੈ ਤੇ ਭਰਾਵਾਂ ਨੂੰ ਸਪੋਰਟ ਕਰਨੀ ਹੈ। ਵੀਡੀਓ ਪਹਿਲ ਦੇ ਆਧਾਰ ਤੇ ਅੱਗੇ ਸ਼ੇਅਰ ਮਾਰ ਦਿਓ। ਤੇ ਦੂਜੀ ਗੱਲ ਮੈਂ ਫੇਰ ਕਹਿ ਦਾਂਗੀ, ਨੰਬਰ ਵਿੱਚ ਦਿੱਤਾ ਹੈ, ਕਿਸੇ ਵੀ ਭਰਾ ਨੇ ਕਿੱਦਾਂ ਦੀ ਵੀ ਘੋੜੀ ਮਿਲਾਉਣੀ ਹੈ ਤੇ ਇੱਧਰ ਭਾਈ ਪੀਰ ਮੁਹੰਮਦ ਪਿੰਡ ਦੇ ਵਿੱਚ ਬੜਾ ਚੰਗਾ ਘੋੜਾ ਆ ਗਿਆ ਹੈ ਤੇ ਤੁਹਾਨੂੰ ਦੂਰ ਜਾਣ ਦੀ ਕਿਤੇ ਲੋੜ ਨਹੀਂ ਪੈਣੀ, ਵੀਰ ਹੋਣਾ ਤੋਂ ਸਰਵਿਸ ਲੈ ਸਕਦੇ ਹੋ। ਘੋੜਾ ਪਸੰਦ ਆਉਂਦਾ ਹੈ ਜਾਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਤੇ ਉਹ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ ਤੇ ਬਾਈ ਹੋਣਾ ਨੂੰ ਫੋਨ ਕਰਕੇ ਵੀ ਵਧਾਈ ਭਰਾਵਾ ਫੇਰ ਕਹਿ ਦੇ ਕਹਿਣਾ ਵੀ ਦੇ ਦਿਓ। ਸੋ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਟਾਈਮ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ, ਬਾਈ ਹਰਪ੍ਰੀਤ, ਬਾਈ ਕਾਲੇ, ਸਾਰਿਆਂ ਦਾ ਧੰਨਵਾਦ ਬਾਈ।
ਧੰਨਵਾਦ।
ਓਕੇ ਸੱਜਣੋ, ਸ਼ੇਅਰ ਮਾਰ ਦਿਓ ਅੱਗੇ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।